ਹਰਜਿੰਦਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਤਿੰਨਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਅਹ ਵੀਰ ਜੀ, ਮੈਂ ਗੱਲ ਕਰਨੀ ਆ ਜਿਹੜਾ ਨਾ ਤੁਸੀਂ ਤਾਂ ਵੈਸੇ ਸਾਨੂੰ ਹਮੇਸ਼ਾ ਹੀ ਸੁਚੇਤ ਕਰਦੇ ਰਹਿੰਦੇ ਆ, ਜਿਹੜੇ ਆਪਣੇ ਈ ਐਲ ਡੀਆਂ ਆਪਣੇ India ਬੈਠੇ ਲੋਕ ਆਪਰੇਟ ਕਰਦੇ ਆ, ਉਹਨਾਂ ਦਾ ਇੱਥੋਂ ਦਾ ਨੰਬਰ ਹੁੰਦਾ ਹੈ ਤੇ ਜ਼ਿਆਦਾਤਰ ਉਹ California 'ਚ ਹੀ ਬੈਠੇ ਆ, ਫਰਿਜ਼ਨੋ ਜਾਂ ਇੱਧਰ। ਇੱਕ ਮੇਰੇ ਨਾਲ ਵੀ ਇੱਕ ਰੀਸੈਂਟਲੀ ਹੋਇਆ ਜੀ ਕਾਂਡ, ਤੇ ਮੈਨੂੰ ਕਾਫੀ ਸਸਤਾ ਤੇ ਅਸੀਂ ਵੀ ਸਸਤੇ ਮਗਰ ਪੈ ਗਿਆ, ਮੈਂ ਵੀ ਉਸ ਆਪਦੀ ਗਲਤੀ ਮੰਨਦਾ, ਤੇ ਮੈਨੂੰ ਇੱਕ ਸਾਲ ਦੇ ਪੈਸੇ ਲੈ ਲਏ ਜੀ ਉਹਨਾਂ ਨੇ ਦੋਸਤ ਤਕਰੀਬਨ ਤਿੰਨ ਸੌ ਰੁਪਈਆ।
ਹੂੰ ਹੂੰ
ਪਹਿਲਾਂ ਮੈਂ ਯੂਜ ਕਰਦਾ ਹੁੰਦਾ ਸੀਗਾ ਸਮਸਾਰ ਵਾਲੇ, ਚਲੋ ਵਧੀਆ ਚੱਲੀ ਜਾਂਦੀ, ਚਾਰ ਪੰਜ ਸਾਲ ਯੂਜ ਕੀਤਾ ਮੈਂ। ਤੇ ਉਹ ਬੰਦੇ ਇੱਥੋਂ ਦੇ California, ਮੈਨੂੰ ਉਹਦਾ ਨਾਂ ਨੰਬਰ ਸਭ ਕੁਝ ਪਤਾ, ਪਰ ਮੈਂ ਅਜੇ ਉਹ ਮ, ਜਾਣ ਕੇ ਨਹੀਂ ਸ਼ੇਅਰ ਕਰਨਾ ਚਾਹੁੰਦਾ। ਜੇ ਉਹ ਨਾਂ ਰਿਫੰਡ ਵਗੈਰਾ ਕੀਤੇ ਸਾਡੇ ਦੋ ਤਿੰਨ ਬੰਦਿਆਂ ਦੇ, ਫਿਰ ਸ਼ੇਅਰ ਵੀ ਕਰਾਂਗੇ। ਤੇ ਇੱਕ ਮਹੀਨੇ ਤੋਂ ਉਹਦੇ ਨਾਲ ਗੱਲ ਚੱਲ ਰਹੀ ਮੇਰੀ, ਤੇ ਇੱਥੇ ਰਿਪਨ California 'ਚ ਰਹਿੰਦੇ ਬੰਦੇ, ਤੇ ਚਲੋ ਮਹੀਨਾ ਕੁ ਸਰਵਿਸ ਉਹਨਾਂ ਨੇ ਦਿੱਤੀ ਠੀਕ ਠਾਕ, ਤੇ ਇੱਕ ਦਿਨ ਅਚਾਨਕ ਹੀ ਉਹਨਾਂ ਨੇ ਫਰਾਈਡੇ ਮਾਰਨਿੰਗ ਨੂੰ ਸਾਢੇ ਛੇ ਵਜੇ ਮੈਂ ਚੋਂ ਨਿਕਲਿਆ ਤੇ ਬੁੱਕ ਚੱਲੇ ਨਾ, ਸਾਰੇ ਜਿੰਨੇ ਫੋਨ ਸੀ ਸਾਰੇ ਘੁਮਾਏ ਜੀ, ਕੋਈ ਨਾ ਆਖਰ। ਮੈਂ ਕਿਹਾ ਮੈਨੂੰ ਈਮੇਲ ਹੀ ਭੇਜ ਦਿਓ ਘੱਟੋ ਘੱਟ, ਤੁਹਾਡਾ ਪ੍ਰੋਬਲਮ ਚੱਲ ਰਹੀ ਤਾਂ। ਬਾਅਦ ਸ਼ਾਮ ਨੂੰ ਸੱਤ ਅੱਠ ਵਜੇ ਜਾ ਕੇ ਮੈਨੂੰ ਪਤਾ ਲੱਗਾ ਵੀ ਉਹ ਕਹਿੰਦੇ ਜੀ ਇਹ ਕੰਪਨੀ ਬੰਦ ਹੋ ਗਈ ਹੈ। ਤੇ ਫਿਰ ਮੈਂ India ਵਾਲੇ ਬੰਦਿਆਂ ਤੋਂ ਕੰਟੈਕਟ ਲਿਆ, ਇੱਥੋਂ ਵਾਲੇ ਬੰਦਿਆਂ ਦਾ, ਇਹਨਾਂ ਨਾਲ ਗੱਲਬਾਤ ਕੀਤੀ ਜੀ, ਉਹ ਕਹਿੰਦੇ ਹਾਂ ਜੀ ਇਹਦੇ ਨਾਲ ਚਾਰਜ, ਇਹਦੇ ਨਾਲ ਗੱਲ ਕਰੋ, ਇਹਦੇ ਨਾਲ ਗੱਲ ਕਰੋ। ਵੀ ਇਹ ਕਾਫੀ ਮੁਸ਼ਕਲਾਂ ਸਾਨੂੰ ਮਤਲਬ ਆ ਰਹੀਆਂ, ਜਿਹੜੇ ਇੱਥੇ ਬੈਠੇ ਬੰਦੇ ਆਪਣੇ ਪਿੱਛੇ ਉੱਥੇ ਕਰ ਰਹੇ ਆ ਕੰਮ ਕਰਾ ਰਹੇ ਆ। ਤੇ ਤੁਸੀਂ ਤਾਂ ਚਲੋ ਵੈਸੇ ਰਮਨ ਜੀ ਵੀ ਸਾਰੇ ਸੁਚੇਤ ਕਰਦੇ ਨੇ ਵੀ ਧਿਆਨ ਰੱਖੋ ਇਹਨਾਂ ਗੱਲਾਂ ਦਾ, ਪਰ ਇਹ ਗੱਲ ਹੈ ਜੀ, ਮੈਂ ਬਾਕੀਆਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਉੱਥੇ ਬੈਠੇ ਆ, ਕੋਈ ਚੰਗੇ ਵੀ ਹੈ ਜੀ, ਗੱਲ ਨਹੀਂ, ਚੰਗੇ ਵੀ ਕਰ ਰਹੇ ਹੋਣੇ ਕੁਛ, ਪਰ ਜ਼ਿਆਦਾਤਰ ਲੋਕ ਸਾਡੇ ਹੁਣ ਮੇਰੇ ਦੋ ਤਿੰਨ ਦੋਸਤਾਂ ਤੋਂ ਤੇ ਮੇਥੋਂ ਪੈਸੇ ਲਏ ਵੀ ਆ, ਰਿਫੰਡ ਕਹਿੰਦੇ ਅੱਜ ਕਰਾਂਗੇ ਕੱਲ੍ਹ ਕਰਾਂਗੇ, ਡੇਢ ਕੁ ਮਹੀਨਾ ਤਾਂ ਹੋ ਗਿਆ ਵੈਸੇ ਗੱਲਾਂ ਕਰਦਿਆਂ ਨੂੰ। ਤੇ ਮੈਂ ਉਹਨੂੰ ਦੱਸਿਆ ਵੀ, ਮੈਂ ਕਿਹਾ ਜੀ ਅਸੀਂ Punjabi Radio USA ਸੁਣਦੇ ਰਹਿੰਦੇ ਹਾਂ, ਉਹਨਾਂ ਨਾਲ ਗੱਲਬਾਤ ਸੁਣਦੇ ਰਹਿੰਦੇ, ਸਾਰੀਆਂ ਸੁਣਦੇ ਰਹਿੰਦੇ ਹਾਂ, ਤੇ ਵੀ ਤੁਸੀਂ ਰਿਫੰਡ ਕਰੋ ਤੇ ਨਹੀਂ ਮੈਂ ਉੱਥੇ ਗੱਲ ਸ਼ੇਅਰ ਕਰੂੰਗਾ ਤੁਹਾਡੀ ਸਾਰੀ। ਤੇ ਮੈਂ ਇਹ ਕਹਿਣਾ ਸੀ ਬਚ ਕੇ ਰਹੋ ਜੀ, ਅੱਜ ਕੱਲ੍ਹ ਬੜਾ ਫਰੋਡ ਹੀ ਚੱਲ ਰਿਹਾ ਜੀ ਇਹ ਸਾਰਾ।
ਜੀ। Thank you ਜੀ।
ਅਕਾਲ।
ਧੰਨਵਾਦ ਜੀ, ਧੰਨਵਾਦ।
ਫਰਾਡ ਚੱਲ ਰਿਹਾ, ਅਸੀਂ ਤਾਂ ਇਸ ਸਾਲ ਦੇ ਸ਼ੁਰੂ ਦੇ ਕਹਿ ਰਹੇ ਕਿ ਆਲਮੋਸਟ ਇੱਕ ਸੌ ਨੱਬੇ ਦੇ ਕਰੀਬ ਜਿਹੜੀਆਂ E L Ds ਹੈਗੀਆਂ, ਉਹ ਜਿਹੜੀਆਂ ਜਿਹੜੀ ਵੀ ਕੋਈ E L D ਤੁਹਾਨੂੰ ਐਡਿਟ ਦੀ ਆਪਸ਼ਨ ਦਿੰਦੀ ਆ, ਉਹ ਬੰਦ ਹੋਣੀ ਹੀ ਹੋਣੀ ਆ, ਅੱਜ ਨਹੀਂ ਕੱਲ, ਕੱਲ ਸੋ ਉਹ ਬੰਦ ਹੋਣੀ ਆ।
ਯਾ
ਸੋ ਬੀ ਪ੍ਰੀਪੇਅਰਡ, ਠੀਕ ਆ ਨਾ? ਇਹ ਚੀਜ਼ ਅਸੀਂ ਖੁੱਲੇ ਆਮ ਸ਼ਰੇਆਮ ਇਹ ਗੱਲ ਕਰਦੇ ਹਾਂ, ਔਰ ਆਪਾਂ ਹਰ ਦੂਜੇ ਹਫ਼ਤੇ, ਤੀਜੇ ਹਫ਼ਤੇ, ਕਦੀ ਚਾਰ, ਕਦੀ ਛੇ, ਕਦੀ ਦੋ ਬੰਦ ਹੁੰਦੀਆਂ ਆ, ਆਪਾਂ ਨੂੰ ਦਿਖ ਰਹੀਆਂ। ਸੋ ਇਹ ਚੀਜ਼ਾਂ ਹੋਣੀਆਂ ਹੈਗੀਆਂ। ਜੇ ਤੁਸੀਂ ਇਸ ਚੀਜ਼ ਨੂੰ ਕਿਸੇ ਵੀ ਹੁਣ ਸਾਡੇ ਕੋਲ ਆ, ਸਾਡੇ ਕੋਲ ਨਾਪਟਾ ਦੇ ਅੰਡਰ ਜਿਹੜੀਆਂ E L Ds ਹੈਗੀਆਂ, ਮੋਸਟਲੀ ਅਸੀਂ ਜਿਹੜੀ ਆ ਉਹਨਾਂ ਦੀ ਕੋਸ਼ਿਸ਼ ਕਰੀਦੀ ਆ ਕਿ ਨਾਨ ਐਡੀਟੇਬਲ E L Ds ਹੀ ਨੂੰ ਸਪੋਰਟ ਕਰੀਦੀ ਆ। ਸੋ ਸਾਡੇ ਕੋਲ ਹੋਰ ਵੀ ਬਹੁਤ ਆਪਸ਼ਨਸ ਆਉਂਦੀਆਂ ਆ, ਹੋਰ ਵੀ ਕਾਲਸ ਬਹੁਤ ਆਉਂਦੀਆਂ ਆ ਕਿ ਜਿੱਥੇ ਉਹ ਕਹਿੰਦੇ ਵੀ ਸਾਡੀ E L D edit ਹੁੰਦੀ ਆ, ਤੁਸੀਂ ਇਹਨੂੰ ਇਹਨੂੰ ਪ੍ਰਮੋਟ ਕਰੋ। ਅਸੀਂ ਉਹਨਾਂ ਨੂੰ ਨਾ ਕਰ ਦਈਦੀ ਆ, ਅਸੀਂ ਨਹੀਂ ਕਰਦੇ। ਅਸੀਂ ਉਹੋ ਹੀ ਤੁਹਾਨੂੰ E L D ਜਿਹੜੀ ਆ ਆਫਰ ਕਰਾਂਗੇ ਜਿਹੜੀ E L D ਆਪਣੀ ਜਿਹੜੀ ਆ ਐਡਿਟ ਨਹੀਂ ਹੁੰਦੀ, ਠੀਕ ਹੈ ਨਾ? ਸੋ ਪ੍ਰੋਬਲਮ ਜਿਹੜੀ ਹੈਗੀ ਆ ਉਹ ਵੱਡੀ ਹੈਗੀ ਆ। ਸੋ ਜੇ ਤੁਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹ ਧਿਆਨ ਰੱਖੋ ਇੱਕੋ ਹੀ ਕਿ ਜੇ ਤੁਸੀਂ ਅੱਜ ਗਲਤ ਕੰਮ ਕਰ ਰਹੇ, ਗਲਤ ਕੰਮ ਅੱਜ ਨਹੀਂ ਕੱਲ ਬੰਦ ਹੋਣਾ ਆ। ਸੋ ਬੀ ਪ੍ਰਿਪੇਅਰ।
ਹੂੰ ਜੀ, thank you ਜੀ ਕਾਲ ਦੇ ਲਈ, ਬੜੀ ਮਿਹਰਬਾਨੀ।
ਜੀ।
ਸੋ ਅਹ, ਇਹਨਾਂ ਚੀਜ਼ਾਂ ਤੋਂ ਭਾਈ ਬਚ ਕੇ ਜਿਹੜਾ ਉਹ ਰਹੋ, ਕੰਮ ਸਕੈਮ ਦਾ ਤੇ ਤੁਹਾਨੂੰ ਇਸ ਤਰੀਕੇ ਦੇ ਨਾਲ ਕਰਨ ਦਾ ਜਿਹੜਾ ਉਹ ਚੱਲ ਰਿਹਾ। ਅਗਾਹ ਅਸੀਂ ਕਰਦੇ ਰਹਿੰਦੇ ਆ, ਪਰ ਜਰਿਆ ਨਹੀਂ ਜਾਂਦਾ ਉਹਨਾਂ ਲੋਕਾਂ ਦੇ ਕੋਲੋਂ ਜਿਹੜੇ ਕੰਮ ਆਪ ਪੁੱਠੇ ਕਰਦੇ ਆ ਤੇ ਜਾਂ ਜਿਨ੍ਹਾਂ ਨੂੰ ਆਦਤ ਪਈ ਹੁੰਦੀ ਆ ਵੀ ਉਸ ਤਰੀਕੇ ਦੀ, ਅ, ਸੋ ਉਹਨਾਂ ਨੂੰ ਬੜਾ ਲੱਗਦਾ ਹੁੰਦਾ ਆ ਵੀ ਯਾਰ ਇਹ ਸੱਚ ਕਿਉਂ ਜਿਹੜਾ ਉਹ ਦੱਸੀ ਜਾਂਦੇ। ਪਰ ਚਲੋ ਕੋਈ ਨਹੀਂ, ਆਪਾਂ ਤੁਹਾਨੂੰ ਰਿਐਲਿਟੀ ਜਿਹੜੀ ਉਹ ਦੱਸਦੇ ਰਹਿਣਾ ਆ। ਇਵੈਂਚੁਅਲੀ ਜਿਹੜੇ ਲੋਕ ਉਮੀਦ ਕਰਦੇ ਆ ਵੀ ਉਸ ਚੀਜ਼ ਨੂੰ ਜਿਹੜਾ ਉਹ ਸਮਝਣਗੇ। ਉਹ ਸੱਚ ਕਈ ਵਾਰੀ ਲੱਗਦਾ ਕੌੜਾ ਆ, ਪਰ ਇਹ ਆ ਵੀ ਦੂਰ ਜਾ ਕੇ ਜਿਹੜਾ ਇਵੈਂਚੁਅਲੀ ਪਤਾ ਲੱਗ ਹੀ ਜਾਂਦਾ ਆ ਵੀ ਆਹ ਚੀਜ਼ਾਂ ਜਿਹੜੀਆਂ ਉਹ ਹੋ ਰਹੀਆਂ ਆ।